ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ ਮੈਂ ਹਲਵਟ ਭੁੱਲ ਗਿਆ ਜਾਂ ਮੈਂ ਤੇ ਤਾਲ ਬੰਨੀ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿਰੀਆਂ ਦੇ ਕੇ ਇੱਕ ਜਾਗਰੂਕਤਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾਕ ਦੇਣੀ ਹੈ ਜਾਂ ਕਿਸੇ ਨੂੰ ਪੁਨਿਸ਼ ਕਰਨਾ ਇਹ ਅਸੀਂ ਉਪਰਾਲਾ ਕਰ ਰਹੇ ਹਾਂ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦਿਨੋ ਦਿਨ ਜਿੰਨੀਆਂ ਸਾਡੀ ਡੈਥ ਰੇਟ ਵਿੱਚ ਵਧ ਗਈ ਆ ਉਹਨੂੰ ਆਪਾਂ ਘਟਾਉਣ ਵਿੱਚ ਸਹਾਇੀ ਹੋਈਏ ਇੱਕ ਜਾਗਰੂਕ ਕਰਨ ਦਾ ਇਹ ਮਕਸਦ ਹੈ ਵੀ ਜਿਹੜਾ ਵੀ ਕੋਈ ਐਕਸੀਡੈਂਟ ਦੇ ਵਿੱਚ ਹੁੰਦਾ ਵਾ ਉਹ ਕਿਸੇ ਦਾ ਭੈਣ ਭਰਾ ਕਿਸੇ ਦਾ ਮਾਂ ਪਿਓ ਹੁੰਦਾ ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ ਉਹਦੀ ਵੀ ਜਾਨ ਬਚਾਈਏ ਨਾਲ ਆਪਣੀ ਵੀ ਜਾਨ ਬਚਾਈਏ ਆਪ ਹੀ ਸੇਫ ਰਹੀਏ ਅਗਲੇ ਵੀ ਸੇਫ ਰਹੀਏ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਜੀ ਇਹ ਅੱਜ ਹੀ ਅਸੀਂ ਜਲੰਧਰ ਰੋਡ ਤੇ ਅਸੀਂ ਆਇਆ ਸੀ ਤੇ ਸੈਮੀਨਾਰ ਦੇ ਇਹਦੇ ਸੰਬੰਧ ਵਿੱਚ ਅਸੀਂ ਘਰ ਤੋਂ ਬਾੜੇ ਚਾਹ ਪੰਜ ਸੌ ਲੋਕਾਂ ਨੂੰ ਇੰਜ ਜਾਗਰੂਕ ਕਰ ਚੁੱਕੇ ਹਾਂ ਜੀ ਤੇ ਹੋਰ ਵੀ ਜਿਹੜੇ ਹੁਣ ਦਿਨ ਵਾਲੇ ਜਣਾ ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਐਸਕ ਕਮਜ਼ੋਰਾ ਤੇ ਬਾਦਾਮ ਲਓ ਬਾਦਾਮ ਵਾਲਾ ਉਪਰਾਲਾ ਕੱਢਿਆ ਹੈ ਨਾ ਵੀ ਬਾਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਆਹ ਟ੍ਰੈਫਿਕ ਪੁਲਿਸ ਵਾਲੇ ਨੇ ਕਰ ਦਿੱਤੀ ਕਮਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਭੁੱਲਣ ਵਾਲਿਆਂ ਨੂੰ ਵੰਡੇ ਬਦਾਮ ਤਾਂ ਕਿ ਉਹਨਾਂ ਦੀ ਯਾਦਦਾਸ਼ਤ ਤੇਜ਼ ਹੋ ਸਕੇ ਤਾਂ ਕਿ ਆਪਣੇ ਕਾਗਜ਼ ਪੱਤਰ ਤੇ ਹੈਲਮਟ ਉਹ ਆਪਣੇ ਨਾਲ ਲੈ ਕੇ ਚੱਲੇ ਇਸ ਕਰਕੇ ਉਹਨਾਂ ਨੂੰ ਉਹਨਾਂ ਲੋਕਾਂ ਨੂੰ ਬਦਾਮ ਵੰਡੇ ਨੇ ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ ਜਿੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਅੱਜ ਅਨੋਖੀ ਮਿਸਾਲ ਪੇਸ਼ ਕੀਤੀ ਹੈ ਲੋਕਾਂ ਤੇ ਚਲਾਨ ਕੱਟਣ ਦੀ ਬਜਾਏ ਉਹਨਾਂ ਨੂੰ ਵਦਾਮ ਵੰਡੇ ਨੇ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ ਮੇਰਾ ਹੈਲਮਟ ਭੁੱਲ ਗਿਆ ਜਾਂ ਮੈਂ ਤੇ ਸਾਰ ਬੰਨੀ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿਰੀਆਂ ਦੇ ਕੇ ਇੱਕ ਜਾਗਰੂਕਤਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾਕ ਦੇਣੀ ਹੈ ਜਾਂ ਕਿਸੇ ਨੂੰ ਪੁਲਿਸ ਕਰਨਾ ਇਹ ਅਸੀਂ ਉਪਰਾਲਾ ਕਰ ਰਹੇ ਹਾਂ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦੁਨਦਰ ਜਿੰਨੀਆਂ ਸਾਡੀ ਬੇਥ ਰਿਸ਼ ਵੱਧ ਗਈ ਆ ਉਹਨੂੰ ਆਪਾਂ ਘਟਾਉਣ ਵਿੱਚ ਸਹਾਇੀ ਹੋਈਏ ਇੱਕ ਜਾਗਰੂਕ ਕਰਨ ਦਾ ਇਹ ਮਕਸਦ ਹੈ ਵੀ ਜਿਹੜਾ ਵੀ ਕੋਈ ਐਕਸੀਡੈਂਟ ਦੇ ਵਿੱਚ ਹੁੰਦਾ ਵਾ ਉਹ ਕਿਸੇ ਦਾ ਭੈਣ ਭਰਾ ਕਿਸੇ ਦਾ ਮਾਪਿਓ ਹੁੰਦਾ ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ ਉਹਦੀ ਵੀ ਜਾਨ ਬਚਾਈਏ ਨਾਲ ਆਪਣੀ ਵੀ ਜਾਨ ਬਚਾਈਏ ਆਪ ਹੀ ਸੇਫ ਰਹੀਏ ਅਗਲੇ ਵੀ ਸੇਫ ਰਹੀਏ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਅੱਜ ਇਹ ਅੱਜ ਹੀ ਅਸੀਂ ਜਲੰਧਰ ਰੋਡ ਤੇ ਅਸੀਂ ਆਇਆ ਸੀ ਇਹ ਸੈਮੀਨਾਰ ਦੇ ਇਹਦੇ ਸਬੰਧ ਵਿੱਚ ਅਸੀਂ ਘੱਟੋ ਘੱਟ ਚਾਹਤ 500 ਲੋਕਾਂ ਨੂੰ ਜਾਗਰੂਕ ਕਰ ਚੁੱਕੇ ਹਾਂ ਜੀ ਤੇ ਹੋਰ ਵੀ ਜਿਹੜੇ ਹੁਣ ਦਿਨ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਇਹ ਪ੍ਰਾਲਾਵਾ ਅਮਰਸਾ ਦੇ ਪੁਲ ਤੋਂ ਕੀਤਾ ਜਾ ਰਿਹਾ ਹੈ ਜਾਂ ਪੁਲ ਤੋਂ ਜਾ ਦੇ ਮੁੱਠੀ ਲਾ ਜਾ ਰਿਹਾ ਹੈ ਇਹ ਨਹੀਂ ਜੀ ਫਿਲਹਾਲ ਤੇ ਅਮਰਸ ਅਸੀਂ ਇਹ ਪੜਾਲਾ ਕਰ ਰਹੇ ਆ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਿਤ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ ਅਸੀਂ ਉਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਣ ਵੀ ਹੋ ਸਕਦੇ ਆ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰੋਗੇ ਜੀ ਪੰਜਾਬ ਪੁਲਿਸ ਤੋਂ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ ਡਰ ਤਾਂ ਲੱਗਦਾ ਵੀ ਆਪਣੇ ਕੋ ਡਾਕੂਮੈਂਟ ਨਹੀਂ ਪੂਰੇ ਹੁੰਦੇ ਹੈਲਮਟ ਨਹੀਂ ਪਾਇਆ ਹੁੰਦਾ ਡਰ ਇਸ ਕਰਕੇ ਲੱਗਦਾ ਵੀ ਚਲਾਣ ਕਾੜ ਦਿੰਦੇ ਆ ਪਰ ਸਰਦਾਰ ਦਿਲਜੀਤ ਸਿੰਘ ਉਹਨਾਂ ਨੇ ਹੱਥ ਦਿੱਤਾ ਆ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾ ਨੇ ਬਾਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਵੀ ਆਪਣਾ ਹੈਲਮਟ ਨਹੀਂ ਘਰ ਭੁੱਲਣਾ ਤੇ ਪੇਪਰ ਨਹੀਂ ਘਰ ਭੁੱਲਣੇ ਕਿ ਕੀ ਭੁੱਲ ਆਏ ਆ ਬਾਹਨੇ ਕਿਹੜੇ ਮਾਰਦੇ ਕੋਈ ਵੀ ਨਾ ਭੁੱਲੇ ਇਹ ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ ਤੇ ਪਰ ਸਰਦਾਰ ਹੋਣਾ ਨੇ ਬਾਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਕਰ ਕਿਉਂ ਨਹੀਂ ਸਪਾਇਆ ਹੈਲਮਟ ਹੈਲਮਟ ਜੇ ਇਹ ਮੌਸਮ ਦੀ ਮਾਰ ਹੈ ਜੀ ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ ਇਸ ਕਰਕੇ ਹੈਲਮਟ ਨਹੀਂ ਸਪਾਇਆ ਅਜੇ ਹੋਰ ਹੁੰਦਾ ਤਾਂ ਚਲਾਨ ਮੋਟਾ ਜਿਹਾ ਮਿਲ ਜਾਣਾ ਹੈ ਅਜੇ ਵੇਖੋ ਜੀ ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ ਪਰ ਸਰਦਾਰ ਦਿਲਜੀਤ ਸਿੰਘ ਹੋਣਾ ਨੇ ਖਿਲਾ ਰਿਆ ਆ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਬਾਦਾਮ ਲਓ ਬਾਦਾਮ ਵਾਲਾ ਉਪਰਾਲਾ ਕਰਿਆ ਨਾ ਵੀ ਬਾਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ ਭਾਂਤਾਂ ਨਹੀਂ ਭੁੱਲੋ ਜੀ ਹੈਲਮਟ ਬਿਲਕੁਲ ਨਹੀਂ ਭੁਲਾਗੇ ਜੀ ਬਾਦਾਮ ਨਾਲ ਯਾਦਦਾਸ਼ਤ ਬਾਦਾਮ ਨਾਲ ਯਾਦਦਾਸ਼ਤ ਬਿਲਕੁਲ ਸਟਰੋਂਗ ਹੁੰਦੀ ਆ ਤੇਜ਼ ਹੁੰਦੀ ਆ ਇਸ ਭੋਲੇ ਦੇ ਜਾਂ ਬਹਾਨਾ ਮਾਰਦੇ ਉਹਨਾਂ ਨੂੰ ਜਾਈ ਜਾਓ ਮੈਂ ਤੇ ਵੇਖੋ ਜੀ ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕੀ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ